ਜੈ ਗੁਰਦੇਵ, ਧੰਨ ਗੁਰਦੇਵ। ਅੱਜ 20 ਜੁਲਾਈ 2025, ਦਿਨ ਐਤਵਾਰ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਦੇਖ ਸਕਦੇ ਹੋ Satguru Ravidass Chowk ਦੇ ਵਿੱਚ ਕੀਤੀ ਹੋਈ ਸੇਵਾ ਨਜ਼ਰ ਵੀ ਆ ਰਹੀ ਹੈ। ਜੋ ਚੌਂਕ ਪਿਛਲੇ ਮਹੀਨੇ ਜੂਨ ਦੇ ਮਹੀਨੇ ਦੀ ਵੀਡੀਓ ਸ਼ੇਅਰ ਕੀਤੀ ਸੀ, ਇਸ ਚੌਂਕ ਦੀ ਬਹੁਤ ਹੀ ਮਾੜੀ ਹਾਲਤ ਸੀ, ਬਿਲਕੁਲ ਵੀ ਘਾਹ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਸੋ ਹੁਣ ਦੇਖ ਸਕਦੇ ਹੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਹਰ ਰੋਜ਼ ਇਸ ਚੌਂਕ ਦੀ ਦੇਖਭਾਲ ਕੀਤੀ ਜਾਂਦੀ ਹੈ ਤੇ ਦੇਖ ਸਕਦੇ ਹੋ ਹਰਿਆਲੀ ਨਜ਼ਰ ਵੀ ਆਉਣ ਲੱਗ ਪਈ ਹੈ। ਬਹੁਤ ਜਲਦ ਇਸ ਚੌਂਕ ਦੇ ਵਿੱਚ ਫੁੱਲ ਬੂਟੇ ਲਗਾ ਕੇ ਇਸ ਨੂੰ ਹੋਰ ਸੁੰਦਰ ਫੁੱਲਾਂ ਨਾਲ ਭਰਿਆ ਹੋਇਆ ਜੋ ਦਿਖਾਈ ਦੇਵੇਗਾ। ਬੇਨਤੀ ਕਰਦੇ ਹਾਂ, ਜੇ ਕੋਈ ਸੰਗਤ ਸੇਵਾ ਲੈਣੀ ਚਾਹੁੰਦੀ ਹੋਵੇ ਵੀ ਅਸੀਂ ਫੁੱਲਾਂ ਦੇ ਬੂਟਿਆਂ ਦੀ ਸੇਵਾ ਕਰਨੀ ਚਾਹੁੰਦੇ ਹਾਂ ਜਾਂ ਮਾਲੀ ਦੀ ਜੋ ਤਨਖਾਹ ਹੈ, ਜੋ ਮਾਲੀ ਰੱਖਣਾ ਹੈ, ਕਿਉਂਕਿ ਪੱਕਾ ਮਾਲੀ ਰੱਖਾਂਗੇ ਫਿਰ ਹੀ ਇਸ ਚੌਂਕ ਦੀ ਦੇਖਭਾਲ ਹੋਰ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਸੋ ਬੇਨਤੀ ਕਰਦੇ ਹਾਂ, ਜੇ ਕੋਈ ਸੇਵਾ ਲੈਣੀ ਚਾਹੁੰਦਾ ਹੋਵੇ ਤਾਂ ਜ਼ਰੂਰ ਦਾਸ ਨਾਲ ਸੰਪਰਕ ਕਰਿਓ, ਕਿਉਂਕਿ ਬਹੁਤ ਜ਼ਰੂਰਤ ਹੈ। ਮਾਇਆ ਦੀ ਜ਼ਰੂਰਤ ਨਹੀਂ ਹੈ, ਪਰ ਸਹਿਯੋਗ ਦੀ ਜ਼ਰੂਰਤ ਹੈ। ਜ਼ਰੂਰ ਸਹਿਯੋਗ ਕਰਿਓ ਤਾਂ ਜੋ ਇਸ ਚੌਂਕ ਦੀ ਹਮੇਸ਼ਾ ਦੇਖਭਾਲ ਕੀਤੀ ਜਾ ਸਕੇ।